ਅ ਸਾਡੇ ਕੋਲ 350 ਦੇ ਕਰੀਬ ਟ੍ਰੈਫਿਕ ਮੁਲਾਜ਼ਮ ਹੈਗੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਤੇ ਅਸੀਂ ਇਨਸਪੈਕਟਰ ਲੈਵਲ ਤੇ ਸਬ ਇਨਸਪੈਕਟਰ ਲੈਵਲ ਦੇ ਸਬ ਜ਼ੋਨ ਬਣਾਏ ਆ ਜੀ ਜਿਹੜੇ ਉਹ ਸੱਤ ਜ਼ੋਨ ਨੂੰ ਦੋ ਡੀਐਸਪੀ ਲੈਵਲ ਦੇ ਆਫੀਸਰਸ ਦੇ ਵਿਚ ਵੰਡੇ ਆ ਜ਼ੋਨ 1 ਐਂਡ ਜ਼ੋਨ 2 ਤੇ ਉਸ ਤੋਂ ਉੱਪਰ ਏਡੀਐਸਪੀ ਟ੍ਰੈਫਿਕ ਸਰ ਹਰਪਾਲ ਸਿੰਘ ਨੇ ਤੇ ਉਹਨਾਂ ਉੱਪਰ ਮੈਂ ਸupervise ਕਰ ਰਹੇ ਆ ਜੀ ਤੇ ਅਸੀਂ ਮੇਨ ਮੇਨ ਪੁਆਇੰਟਸ ਤੇ ਮੇਨ ਮੇਨ ਚੌਂਕ ਤੇ ਅਸੀਂ ਟ੍ਰੈਫਿਕ ਪੁਲਿਸ ਡਿਪਲੋਏ ਕੀਤੀ ਹੈ ਕਿ ਲੋਕਾਂ ਨੂੰ ਸਮੱਸਿਆ ਨਾ ਹੋਵੇ ਜਦੋਂ ਵੀ ਰਸ਼ਾ ਥੋੜੇ ਜ਼ਿਆਦਾ ਹੁੰਦੇ ਜਿਵੇਂ ਰੀਅਲਟੀ ਚੌਂਕ ਹੋ ਗਿਆ ਕ੍ਰਿਸਟਲ ਚੌਂਕ ਹੋ ਗਿਆ ਆਪਣਾ ਇਨ ਆਊਟ ਬੇકરી ਵਾਲਾ ਹੋ ਗਿਆ ਹਾਲ ਬਾਜ਼ਾਰ ਗੇਟ ਕੀਮਾ ਹਾਥੀ ਗੇਟ ਵਗੈਰਾ ਹੋਵੇ ਖਜ਼ਾਨਾ ਗੇਟ ਵਗੈਰਾ ਤੇ ਆウター ਵੀ ਅਸੀਂ ਜਿਹੜਾ ਹੈਗਾ ਆਪਣਾ ਕਚੇਰੀ ਚੌਂਕ ਤੇ ਹੋਰ ਵੀ ਮੇਨ ਮੇਨ ਪੁਆਇੰਟਸ ਤੇ ਅਸੀਂ ਡਿਪਲੋਏ ਕੀਤੇ ਆ ਇਸ ਤੋਂ ਇਲਾਵਾ ਸਾਡੀ ਟੋ ਵੈਂਸ ਵੀ ਚੱਲ ਰਹੀਆਂ ਜਿਹੜਾ ਵੀ ਕੋਈ ਰੋਂਗ ਪਾਰਕਿੰਗ ਕਰਦਾ ਤੇ ਉਹਦੀ ਗੱਡੀ ਅਸੀਂ ਟੋ ਕਰਦੇ ਆ ਤੇ ਜੋ ਵੀ ਫਾਈਨ ਹੁੰਦਾ ਉਹ ਆਫੈਂਡਰ ਨੂੰ ਦੇਣਾ ਪੈਂਦਾ ਤੇ ਉਹ ਇਸ ਤੋਂ ਇਲਾਵਾ ਅਸੀਂ ਓਵਰ ਸਪੀਡਿੰਗ ਦੇ ਵੀ ਚਲਾਨਸ ਕਰਦੇ ਆ ਤੇ ਡਰਿੰਕ ਐਂਡ ਡਰਾਈਵ ਤੇ ਵੀ ਅਸੀਂ ਹੁਣ ਸ਼ੁਰੂ ਕੀਤੇ ਮਾਨਯੋਗ ਪੁਲਿਸ ਕਮਿਸ਼ਨਰ ਦਾ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਏ ਤੇ ਉਹ ਵੀ ਕਮਿਸ਼ਨਰ ਸਾਹਿਬ ਦਾ ਵੀ ਮੇਨ ਫੋਕਸ ਟ੍ਰੈਫਿਕ ਤੇ ਕਿ ਲੋਕਾਂ ਨੂੰ ਕੋਈ ਵੀ ਕਿਸੇ ਵੀ ਟਾਈਪ ਦੀ ਪ੍ਰੋਬਲਮ ਨਾ ਆਏ ਆਪਣੇ ਜਦੋਂ ਵੀ ਕੰਮ ਕਾਜ ਤੇ ਜਾਂ ਘਰਾਂ ਨੂੰ ਜਾਂਦੇ ਆਪਣੇ ਆਫਿਸ ਤੋਂ ਬਾਹਰ ਜਿਹੜੇ ਕਮਰਸ਼ੀਅਲ ਵਹੀਕਲ ਚੱਲਦੇ ਨੇ ਸ਼ਹਿਰ ਤੋਂ ਬਾਹਰ ਜਿਹਨਾਂ ਕੇ ਸਰਦੀਆਂ ਪੈਣਾਂ ਠੰਡ ਪੈਂਦੀ ਤਾਂ ਉਹਨਾਂ ਲਈ ਕੋਈ ਇਹਨਾਂ ਲਾਈਟਾਂ ਦੇ ਰਿਫਲੈਕਟਰ ਲਗਾਉਣ ਬਾਰੇ ਕੋਈ ਅਸੀਂ ਬਿਲਕੁਲ ਜੀ ਉਹ ਹਰ ਐਸ ਪਰ ਗਵਰਨਮੈਂਟ ਰੂਲਸ ਹਰ ਗੱਡੀ ਦੇ ਪਿੱਛੇ ਇੱਕ ਰਿਫਲੈਕਟਰ ਲਾਈਟ ਹੋਣੀ ਚਾਹੀਦੀ ਹੈ ਤੇ ਜਿਹੜੇ ਵੀ ਨਹੀਂ ਹੋਏਗੀ ਉਹਨਾਂ ਨੂੰ ਅਸੀਂ ਉਹਨਾਂ ਦਾ ਸਹੀ ਫਾਈਨ ਵੀ ਕਰਾਂਗੇ ਚਲਾਨ ਵੀ ਕਰਾਂਗੇ ਤੇ ਜੇ ਲੋੜ ਪੈਗੀ ਤਾਂ ਅਸੀਂ ਪਾਉਂ ਵੀ ਕਰਾਂਗੇ ਤੇ ਐਸ ਪਰ ਗਵਰਨਮੈਂਟ ਰੂਲ ਜਿਹੜੀ ਵੀ ਲਾਈਟ ਰਿਫਲੈਕਟਰ ਲਾਈਟਸ ਤੇ ਪਿਛਲੀ ਜਿਹੜੀ ਆਪਣੀ ਕਾਰ ਵੀ ਵਹੀਕਲ ਦੀ ਰੇਅਰ ਲਾਈਟਸ ਹੁੰਦੀਆਂ ਉਹ ਵਰਕਿੰਗ ਹੋਣੀ ਚਾਹੀਦੀਆਂ ਚਾਹੇ ਧੁੰਦ ਪਈ ਜਾਂ ਨਾ ਪਈ ਹੁੰਦਾ ਸਗੋਂ ਥੋੜਾ ਜ਼ਿਆਦਾ ਹੁੰਦਾ ਹੈ ਤੇ ਮੈਂ ਹੀ ਅਪੀਲ ਕਰੂੰਗਾ ਲੋਕਾਂ ਨੂੰ ਕਿ ਧੁੰਦਾਂ ਦਾ ਟਾਈਮ ਆ ਰਿਹਾ ਆ ਵੀ ਗਿਆ ਪਿੱਛੇ ਵੀ ਥੋੜੇ ਥੋੜੇ ਨੇ ਪਹਿਲਾਂ ਧੁੰਦਾਂ ਕਾਫੀ ਪਈਆਂ ਤੇ ਬਹੁਤ ਹੀ ਸਾਵਧਾਨੀ ਨਾਲ ਆਪਣੇ ਗੱਡੀ ਚਲਾਓ ਕੋਈ ਤੁਹਾਡੇ ਵੀ ਕਰ ਵੇਟ ਕਰ ਰਿਹਾ ਕੋਈ ਦੂਸਰੇ ਦੇ ਵੀ ਕਰ ਵੇਟ ਕਰ ਰਿਹਾ ਐਨਾ ਹੈ ਕਿ ਤੁਹਾਡੀ ਵਜ੍ਹਾ ਤੋਂ ਕਿਸੇ ਦੂਸਰੇ ਨੂੰ ਨੁਕਸਾਨ ਹੋ ਜਾਏ ਤੇ ਬਿਲਕੁਲ ਸਪੀਡ ਲਿਮਿਟ ਵਿੱਚ ਰਹਿ ਕੇ ਤੇ ਪਾਰ ਨੂੰ ਹੌਲੀ ਚਲਾਓ ਐਸ ਪਰ ਪ੍ਰਸਕ੍ਰਾਈਬਡ ਸਟਰੀਟ ਲਿਮਿਟਸ ਸਪੀਡ ਲਿਮਿਟਸ ਨਾ ਕਈ ਚੌਕ ਜਿੱਥੇ ਕਿ ਲਾਈਟਾਂ ਬੰਦ ਪਈਆਂ ਨੇ ਉਹਨਾਂ ਦੀ ਵੀ ਰਿਪੇਅਰ ਵਗੈਰਾ ਕੀਤੀ ਕਿ ਲਾਈਟ ਚੱਲਦੀ ਨਾ ਹੋਣ ਕਰਕੇ ਲੋਕ ਫਿਰ ਇੱਕ ਦੂਜੇ ਨੂੰ ਰੂਟ ਨਹੀਂ ਫੋਲੋ ਕਰਦੇ ਤੇ ਉੱਧਰ ਹੋ ਰਿਹਾ ਕਿੱਧਰ ਆ ਅਸੀਂ ਮਾਨਯੋਗ ਕਮਿਸ਼ਨਰ ਮਿਊਨਿਸਪਲ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਜਿਹੜੀ ਵੀ ਲਾਈਟਾਂ ਵਰਕਿੰਗ ਨਹੀਂ ਹੈਗੀਆਂ ਉਹ ਉਹਨਾਂ ਨੂੰ ਰਿਪੇਅਰ ਕਰਵਾਉਣ ਲਈ ਜਲਦੋ ਜਲ ਕਿ ਲੋਕਾਂ ਨੂੰ ਅਹ ਟ੍ਰੈਫਿਕ ਕੰਜੈਸ਼ਨ ਦੀ ਪ੍ਰੋਬਲਮ ਨਾ ਮਿਲੇ ਜੀ। ਜਿਵੇਂ ਕਿ ਹੋਣਾ ਕਿ ਸੀਜ਼ਨ ਆ ਰਿਹਾ ਪਤੰਗਾਂ ਦਾ ਤਾਂ ਚਾਈਨਾ ਰੋਡ ਦੀ ਵਕਤੋ ਜਰਾ ਵਚਨ ਦੀਆਂ ਪਿੱਛੇ ਜੇ ਐਕਸੀਡੈਂਟ ਜੇ ਹੋਏ ਨੇ ਮੌਤਾਂ ਵੀ ਹੋਈਆਂ ਨੇ ਇੱਥੇ ਲੋਕਾਂ ਨੂੰ ਕੀ ਅਪੀਲ ਕਰੋਗੇ ਕਿ ਕਿ ਹ ਤੇਜ਼ਬਾਨ ਚੱਲਦੇ ਨੇ ਤੇ ਚਾਈਨਾ ਰੋਡ ਦੀ ਵਕਤ ਕਰੇ ਜਾਂਦੇ ਕੋਈ ਨੁਕਸਾਨ ਨਾ ਹੋਵੇ। ਮੈਂ ਅਪੀਲ ਕਰੂੰਗਾ ਸਾਰੇ ਜਿਹੜੇ ਵੀ ਲੋਕ ਪਤੰਗ ਪਤੰਗ ਤੇ ਡੋਰਾ ਵੇਚਦੇ ਕਿ ਚਾਈਨਾ ਡੋਰ ਨਾ ਵੇਚਣ। ਜੇ ਉਹ ਵੇਚਣਗੇ ਤੇ ਜੇ ਫੜੇਗੇ ਫਿਰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਐ ਪਹਿਲਾਂ ਵੀ ਮੈਂ ਪਰਸਨਲੀ ਵੀ ਅਪੀਲ ਕੀਤੀ ਐ ਸੋਸ਼ਲ ਮੀਡੀਆ ਤੇ ਪ੍ਰੈਸ ਦੇ ਰਾਹੀਂ ਕਿ ਬਿਲਕੁਲ ਵੀ ਦੀ ਵਰਤਨਾ ਕਰਨ ਐ ਇੱਕ ਅਫੈਂਸ ਹੈਗਾ ਤੇ ਤੁਹਾਡੇ ਖਿਲਾਫ ਪਰਚਾ ਵੀ ਹੋਏਗਾ ਜਿਹੜਾ ਵੀ ਦੇਗਾ ਲੋਕਾਂ ਨੂੰ ਵੀ ਸਹਿਯੋਗ ਲਈ ਕਹੋਗੇ ਕਿ ਟ੍ਰੈਫਿਕ ਪੁਲਿਸ ਚੌਰਾਹਣ ਵਿੱਚ ਹੁੰਦੀ ਐ ਲੋਕਾਂ ਨੂੰ ਵੀ ਸਹਿਯੋਗ ਦੇ ਉਹਨਾਂ ਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੁੰਦੀ ਐ ਲੋਕਾਂ ਨੂੰ ਵੀ ਫੀਲ ਮੈਂ ਤਾਂ ਲੋਕਾਂ ਨੂੰ ਇਹ ਅਪੀਲ ਕਰੂੰਗਾ ਕਿ ਜਿਹੜਾ ਵੀ ਬੰਦਾ ਗੱਡੀ ਚਲਾਉਂਦਾ ਉਹਨੂੰ ਆਬਵੀਅਸਲੀ ਟ੍ਰੈਫਿਕ ਦੇ ਰੂਲਸ ਦਾ ਪਤਾ ਹੀ ਹੈ ਤੇ ਚੌਂਗ ਦੇ ਵਿੱਚ ਰਾਈਟ ਆਫ ਵੇ ਹੁੰਦਾ ਹੈ ਜਿਹੜਾ ਵੀ ਬੰਦਾ ਤੁਹਾਡੇ ਸੱਜੇ ਪਾਸੇ ਆ ਰਿਹਾ ਹੈ ਉਹਦਾ ਰਾਈਟ ਆਫ ਵੇ ਹੈ ਜਦ ਤੱਕ ਇਹ ਖਤਮ ਹੁੰਦਾ ਜਿਹੜੇ ਚੌਂਕਾਂ 'ਚ ਲਾਈਟਾਂ ਨਹੀਂ ਹੈਗੀਆਂ ਮੈਂ ਸਪੈਸ਼ਲੀ ਉਸ ਚੌਂਗ ਬਾਰੇ ਮੈਂ ਗੱਲ ਕਰ ਰਿਹਾ ਹਾਂ ਕਿਹੜਾ ਰਾਈਟ ਆਫ ਵੇ ਹੈ ਉਹ ਜਿਹੜਾ ਵੀ ਬੰਦਾ ਤੁਹਾਡੇ ਰਾਈਟ ਤੋਂ ਆ ਰਿਹਾ ਹੈ ਉਹਦਾ ਪਹਿਲਾ ਹੱਕ ਹੈ ਉਹ ਉੱਥੇ ਵੀ ਜਦੋਂ ਗੱਡੀਆਂ ਖਤਮ ਹੋਣਗੀਆਂ ਫਿਰ ਤੁਸੀਂ ਆਪਣੀ ਗੱਡੀ ਚਲਾਓਗੇ ਫਿਰ ਜਿਹੜਾ ਜਿਹੜਾ ਬੰਦਾ ਤੁਹਾਡੇ ਲੈਫਟ ਤੇ ਹੈ ਤੇ ਤੁਸੀਂ ਉਹਦੇ ਰਾਈਟ ਤੇ ਹੋ ਫਿਰ ਤੁਸੀਂ ਜਾਓਗੇ ਐਵੇਂ ਹੀ ਹਰ ਪਾਸੇ ਦਾ ਰਾਈਟ ਆਫ ਵੇ ਹੁੰਦਾ ਹੈ ਐਵੇਂ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਜੇ ਲਾਈਟ ਨਹੀਂ ਵੀ ਹੈ ਟ੍ਰੈਫਿਕ ਮੁਲਾਜ਼ਮ ਨਹੀਂ ਵੀ ਖੜੇ ਪਰ ਤੁਹਾਨੂੰ ਇਸ ਰੂਲ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਹਰ ਚੌਂਕ ਤੇ ਕਿ ਇੱਕ ਰਾਈਟ ਆਫ ਵੇ ਜਿਹੜਾ ਹੈ ਮੈਂ ਦੁਬਾਰਾ ਵੀ ਰਿਪੀਟ ਕਰ ਰਹੇ ਹਾਂ ਜਿਹੜਾ ਵੀ ਜਦੋਂ ਵੀ ਤੁਸੀਂ ਆ ਰਹੇ ਹੋ ਤੁਹਾਡੇ ਰਾਈਟ ਤੋਂ ਜਿਹੜੀ ਕਾਰ ਆ ਰਹੀ ਹੈ ਉਹਦਾ ਪਹਿਲਾ ਹੱਕ ਹੈ ਜਾਣ ਦਾ ਫਿਰ ਤੁਹਾਡਾ ਹੈ ਫਿਰ ਅਗਲੇ ਦਾ ਹੈ ਫਿਰ ਉਸ ਤੋਂ ਅਗਲੇ ਦਾ ਹੈ। ਦੇਖੋ ਜੀ ਟ੍ਰੈਫਿਕ ਰੂਲ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਕੀਤਾ ਜਾਏ ਉਹ ਕੈਂਪਸ वगैरह ਜਾਂਦੇ ਸੜਕਾਂ 'ਤੇ ਚੰਪਨਦੇ ਵੀ ਸਾਡਾ ਹਰ ਸਾਲ ਟ੍ਰੈਫਿਕ ਵੀਕ ਲੱਗਦਾ ਹੈ ਇਸ ਸਾਲ ਵੀ ਅਸੀਂ ਲਾਵਾਂਗੇ ਤੇ ਲੋਕਾਂ ਨੂੰ ਵੈਸੇ ਵੀ ਅਸੀਂ ਜਾਗਰੂਕ ਕਰਦੇ ਰਹਿਣਾ ਹੈ ਸੋਸ਼ਲ ਮੀਡੀਆ ਥਰੂ ਅੱਜ ਕੱਲ ਤਾਂ ਸੌਖਾ ਹੀ ਬੜਾ ਹੈ ਗੂਗਲ ਤੇ ਸਾਰਾ ਕੁਝ ਹੈਗਾ ਤੁਸੀਂ ਮੋਬਾਈਲ ਖੋਲੋ ਤੁਹਾਨੂੰ ਹਰ ਰੂਲ ਹਰ ਰੈਗੂਲੇਸ਼ਨ ਤੁਹਾਡੇ ਪਤਾ ਚੱਲ ਜਾਂਦੀ ਹੈ ਪਰ ਉਹ ਵੀ ਪੜੋ ਅਬਜ਼ਰਵ ਵੀ ਕਰੋ ਜ਼ਿਆਦਾ ਤੇਜ਼ ਨਾ ਗੱਡੀ ਚਲਾਓ ਹੈਲਮਟ ਪਾ ਕੇ ਚਲਾਓ ਉਹ ਤੁਹਾਡੀ ਸੁਰੱਖਿਆ ਲਈ ਹੈ ਤੁਹਾਡੇ ਪਰਿਵਾਰ ਲਈ ਵੀ ਠੀਕ ਹੈ ਜੇ ਤੁਹਾਨੂੰ ਕੋਈ ਰਬਨਾ ਕਰੇ ਸਰਟੀਫਿਕੇਟ ਲੱਗੇ ਤੇ ਤੁਹਾਡਾ ਪਰਿਵਾਰ ਜ਼ਿਆਦਾ ਪਰੇਸ਼ਾਨ ਹੁੰਦਾ ਤੁਹਾਡੇ ਨਾਲ ਤੁਹਾਡੇ ਤੋਂ ਤੁਹਾਡੇ ਨਾਲੋਂ ਤੇ ਅਬ ਬਿਲਕੁਲ ਧਿਆਨ ਨਾਲ ਗੱਡੀਆਂ ਚਲਾਓ ਤੇ ਸੁਖੀ ਸ਼ਾਂਤੀ ਕਰ ਪਹੁੰਚੋ ਤੇ ਦੂਸਰਿਆਂ ਨੂੰ ਵੀ ਸੇਫ ਰੱਖੋ ਰਿਮਾਈਟਿਕ ਕੀ ਚੀਜ਼ ਹੈ ਕਿ ਟ੍ਰੈਫਿਕ ਅਧਿਕਾਰੀ ਇੱਥੇ ਪਹੁੰਚੇ ਨੇ ਕੀ ਅਜਰੇ ਡਿਸੀਜਨ ਹੈ ਜਿਹੜੀ ਸਾਡੀ ਮੀਟਿੰਗ ਹੋਣੀ ਕੀਤੀ ਗਈ ਹੈ ਉਹਦੇ ਲਈ ਅਸੀਂ ਇਹ ਡਿਸੀਜਨ ਲਿਆ ਤਾਂ ਕਿ ਮੈਕਸਮ ਨੰਬਰ ਆਫ ਚਲਾਨਸ ਕਰੋ ਜਿਹੜੇ ਅਫੈਂਡਰਸ ਨੇ ਉਹਦੇ ਸੀਟ ਬੈਲਟਸ ਹੋ ਗਏ ਹੈਲਮਟ ਹੋ ਗਏ ਜਾਂ ਡਰਿੰਕ ਡਰਾਈਵ ਹੋ ਗਿਆ ਤੇ ਓਵਰ ਸਪੀਡ ਹੋ ਗਈ ਹੈ ਮੀਨ ਚਾਰ ਸਾਡੇ ਫੋਕਸ ਰਹਿਣਗੇ ਉਸ ਤੋਂ ਇਲਾਵਾ ਸਾਡਾ ਜੇ ਕੋਈ ਟ੍ਰੈਫਿਕ ਲਾਈਟਸ ਨੂੰ ਜੰਪ ਕਰੇਗਾ ਅ ਇਹ ਪੰਜ ਫੋਕਸ ਸਾਡੇ ਮੇਨ ਨੇ ਜੀ ਥੈਂਕ ਯੂ